ਤਹਿਸੀਲ ਫਿਲੌਰ ਦੇ ਪਿੰਡ ਤੇਹਿੰਗ ਵਿਖੇ ਪ੍ਰਵਾਸੀ ਭਾਰਤੀ ਵੀਰਪਾਲ ਸਿੰਘ ਵੱਲੋਂ ਆਪਣੀ ਮਾਤਾ ਕਮਰਜੀਤ ਕੌਰ ਦੀ ਯਾਦ ਵਿੱਚ ਡਾਕਟਰ ਰਾਜਨ ਆਈ ਹਸਪਤਾਲ ਫਗਵਾੜਾ ਦੇ ਸਹਿਯੋਗ ਨਾਲ ਅੱਖਾਂ ਦਾ ਫ੍ਰੀ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ, ਜਿਸ ਵਿੱਚ ਅੱਖਾਂ ਦੇ ਮਾਹਿਰ ਡਾਕਟਰ ਐਸ ਰਾਜਨ ਦੀ ਅਗਵਾਈ ਵਿੱਚ ਟੀਮ ਵੱਲੋਂ 548 ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਗਈ, ਜਿਸ ਵਿੱਚ ਕਈ ਮਰੀਜ਼ ਆਪਰੇਸ਼ਨ ਲਈ ਵੀ ਚੁਣੇ ਗਏ, ਜਦਕਿ ਬਹੁਤ ਸਾਰੇ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਅਤੇ ਐਨਕਾਂ ਵੀ ਦਿੱਤੀਆਂ ਗਈਆਂ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਪ੍ਰਵਾਸੀ ਭਾਰਤੀ ਵੀਰਪਾਲ ਸਿੰਘ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਇਸ ਦੌਰਾਨ ਪ੍ਰਬੰਧਕਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰੱਖੇ ਜਾਣਗੇ। ਇਸ ਦੌਰਾਨ ਡਾਕਟਰ ਐਸ ਰਾਜਨ ਨੇ ਵੀ ਸਮੂਹ ਮਰੀਜ਼ਾਂ ਨੂੰ ਅੱਖਾਂ ਦੀ ਸਾਂਭ ਸੰਭਾਲ ਲਈ ਜ਼ਰੂਰੀ ਟਿਪਸ ਵੀ ਦਿੱਤੇ। ਇਸ ਮੌਕੇ ਤੀਰਥ ਸਿੰਘ ਜੌਹਲ, ਸੁਖਵੰਤ ਸਿੰਘ ਜੌਹਲ, ਲਖਵਿੰਦਰ ਸਿੰਘ, ਸਰਪੰਚ ਨਿਰਮਲ ਸਿੰਘ, ਕੁਲਵਿੰਦਰ ਸਿੰਘ, ਮੱਘਰ ਸਿੰਘ, ਤੇਜਾ ਸਿੰਘ ਆਦਿ ਹਾਜ਼ਰ ਸਨ।
ਅੱਜ ਪਿੰਡ ਤੇਹਿੰਗ ਵਿਖੇ ਜਿਵੇਂ ਹਰ ਸਾਲ ਹੀ ਆਪਾਂ ਇੱਥੇ ਕੈਂਪ ਲਗਾਉਂਦੇ ਹਾਂ, ਪਰ ਅੱਜ ਵਿਸ਼ੇਸ਼ ਕੈਂਪ, ਜਿਵੇਂ ਸਾਡਾ ਰੈਗੂਲਰ ਦਾ ਰੂਟੀਨ ਵਿੱਚ ਤਾਂ ਲੱਗ ਹਟਿਆ, ਪਰ ਅੱਜ ਵਿਸ਼ੇਸ਼ ਕੈਂਪ ਸਰਦਾਰ ਵੀਰਪਾਲ ਸਿੰਘ ਜੌਹਲ ਵੱਲੋਂ, ਜੋ ਅਮਰੀਕਾ ਤੋਂ ਆਏ ਆ, ਉਹਨਾਂ ਨੇ ਆਪਣੀ ਮਾਤਾ ਦੀ ਯਾਦ ਵਿੱਚ, ਜੋ ਕਮਲਜੀਤ ਕੌਰ ਸਾਡੇ ਮਾਤਾ ਜੀ ਸਾਨੂੰ ਸਰੀਰ ਵਿਛੋੜਾ ਦੇ ਗਏ ਆ, ਉਹਨਾਂ ਦੀ ਯਾਦ ਵਿੱਚ ਅੱਖਾਂ ਦਾ ਕੈਂਪ ਤੇ ਦੰਦਾਂ ਦਾ ਕੈਂਪ ਤੇ ਗੁਰਬਾਣੀ ਕੰਠ ਮੁਕਾਬਲੇ ਉਹ ਅੱਜ ਸਾਡੇ ਗੁਰਦੁਆਰਾ ਬਾਬਾ ਫਰੀਦ ਜੀ ਦੇ ਸਥਾਨ ਤੇ ਹੋ ਰਹੇ ਆ। ਔਰ ਅਸੀਂ ਸਾਰੀਆਂ ਸੰਗਤਾਂ, ਸਮੂਹ ਨਗਰ ਨਿਵਾਸੀ ਇਹਨਾਂ ਦਾ, ਵੀਰ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਾਤਾ ਕਮਲਜੀਤ ਕੌਰ ਹੁਣਾਂ ਦੀ ਜੋ ਅੰਤਮ ਯਾਤਰਾ ਆ, ਪਰਮਾਤਮਾ ਇਹ ਫਲ ਉਹਨਾਂ ਦੇ ਅੰਤਮ ਸਫ਼ਰ ਵਿੱਚ ਸਹਾਈ ਹੋਵੇ ਔਰ ਇਸ ਪਰਿਵਾਰ ਦੀ ਚੜ੍ਹਦੀ ਕਲਾ ਹੋਵੇ। ਅਸੀਂ ਇੱਕ ਵਾਰੀ ਫੇਰ ਸਮੂਹ ਨਗਰ ਨਿਵਾਸੀ ਦਾ ਧੰਨਵਾਦ ਕਰਦੇ ਹਾਂ। ਡਾਕਟਰ ਰਾਜਨ ਜੋ ਫਗਵਾੜੇ ਵੀ ਇਹਨਾਂ ਦਾ ਹਸਪੀਟਲ ਹੈ ਤੇ ਫਿਲੌਰ ਵੀ ਆ, ਬੜੇ ਵਧੀਆ ਅੱਖਾਂ ਦੇ ਮਾਹਿਰ ਡਾਕਟਰ ਆ। ਇਹ ਐਵੇਂ ਜਿਹਾ ਕੈਂਪ ਨਹੀਂ ਹੈਗਾ ਵੀ ਮਾੜਾ ਜਿਹਾ ਦੇਖਿਆ ਤੇ ਠੀਕ ਆ, ਪਰ ਇਹ ਬਕਾਇਦਾ ਹੁਣੇ ਸਾਡੀ ਗੱਡੀ ਤਿਆਰ ਖੜ੍ਹੀ ਆ ਜੋ ਫਗਵਾੜੇ ਪੇਸ਼ੈਂਟਾਂ ਨੂੰ ਜਿੰਨੇ ਵੀ ਆਪਰੇਸ਼ਨਾਂ ਦੇ ਨਿਕਲਣੇ ਆ, ਉਹਨਾਂ ਨੂੰ ਲੈ ਕੇ ਫਗਵਾੜੇ ਜਾਊਗੀ। ਤਾਂ ਜਿੰਨੇ ਵੀ ਅੱਜ ਹੋ ਗਏ, ਬਾਕੀ ਕੱਲ੍ਹ ਇਹ ਆਪਰੇਸ਼ਨ ਬੜੇ ਵਧੀਆ ਤਰੀਕੇ ਦੇ ਨਾਲ, ਵਧੀਆ ਮਸ਼ੀਨਾਂ ਦੇ ਨਾਲ ਹੋ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਹਿਸੀਲ ਫਿਲੌਰ ਦੇ ਪਿੰਡ ਤੇਹਿੰਗ ਵਿਖੇ ਪ੍ਰਵਾਸੀ ਭਾਰਤੀ ਵੀਰਪਾਲ ਸਿੰਘ ਵੱਲੋਂ ਆਪਣੀ ਮਾਤਾ ਕਮਰਜੀਤ ਕੌਰ ਦੀ ਯਾਦ ਵਿੱਚ ਡਾਕਟਰ ਰਾਜਨ ਆਈ ਹਸਪਤਾਲ ਫਗਵਾੜਾ ਦੇ ਸਹਿਯੋਗ ਨਾਲ ਅੱਖਾਂ ਦਾ ਫ੍ਰੀ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ, ਜਿਸ ਵਿੱਚ ਅੱਖਾਂ ਦੇ ਮਾਹਿਰ ਡਾਕਟਰ ਐਸ ਰਾਜਨ ਦੀ ਅਗਵਾਈ ਵਿੱਚ ਟੀਮ ਵੱਲੋਂ 548 ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਗਈ, ਜਿਸ ਵਿੱਚ ਕਈ ਮਰੀਜ਼ ਆਪਰੇਸ਼ਨ ਲਈ ਵੀ ਚੁਣੇ ਗਏ, ਜਦਕਿ ਬਹੁਤ ਸਾਰੇ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਅਤੇ ਐਨਕਾਂ ਵੀ ਦਿੱਤੀਆਂ ਗਈਆਂ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਪ੍ਰਵਾਸੀ ਭਾਰਤੀ ਵੀਰਪਾਲ ਸਿੰਘ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਇਸ ਦੌਰਾਨ ਪ੍ਰਬੰਧਕਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰੱਖੇ ਜਾਣਗੇ। ਇਸ ਦੌਰਾਨ ਡਾਕਟਰ ਐਸ ਰਾਜਨ ਨੇ ਵੀ ਸਮੂਹ ਮਰੀਜ਼ਾਂ ਨੂੰ ਅੱਖਾਂ ਦੀ ਸਾਂਭ ਸੰਭਾਲ ਲਈ ਜ਼ਰੂਰੀ ਟਿਪਸ ਵੀ ਦਿੱਤੇ। ਇਸ ਮੌਕੇ ਤੀਰਥ ਸਿੰਘ ਜੌਹਲ, ਸੁਖਵੰਤ ਸਿੰਘ ਜੌਹਲ, ਲਖਵਿੰਦਰ ਸਿੰਘ, ਸਰਪੰਚ ਨਿਰਮਲ ਸਿੰਘ, ਕੁਲਵਿੰਦਰ ਸਿੰਘ, ਮੱਘਰ ਸਿੰਘ, ਤੇਜਾ ਸਿੰਘ ਆਦਿ ਹਾਜ਼ਰ ਸਨ।